ਇਹ ਜੀ ਆ ਬਿਆਸ ਪੁਲ ਤੇ ਹੋਇਆ। ਪਿੱਛੋਂ ਅਸੀਂ ਬੜੇ ਆ ਰਹੇ ਸੀ ਧਿਆਨ ਨਾਲ, ਇੱਥੇ ਆ ਕੇ ਜਦੋਂ ਆਏ ਆ, ਧੁੰਦ ਜ਼ਿਆਦਾ ਕਰਕੇ ਮੂਹਰੇ ਗੱਡੀ ਖੜੀ ਸੀ, ਦਿਸਿਆ ਨਹੀਂ ਮੈਨੂੰ। ਹਾਂਜੀ, ਬਿਲਕੁਲ ਨਹੀਂ ਦਿਸਿਆ ਜੀ, ਨਹੀਂ ਤਾਂ ਰੋਕ ਨਾ ਲੈਂਦੇ ਉਹਦੇ ਪਿੱਛੇ ਹੀ।
ਇਹ ਸੱਟ ਫੇਟਾਂ ਕਿੰਨੇ ਜਣੇ ਨੇ ਸਵਾਰ?
ਹਾਂਜੀ, ਮੇਰੇ ਸੱਟ ਲੱਗੇ ਜ਼ਿਆਦਾ ਜੀ। ਹਾਂਜੀ, ਬਾਕੀ ਮੇਰੀ ਵਾਈਫ ਸੀ ਨਾਲ, ਮੇਰੀ ਬੇਟੀ ਆ।
ਹੋਰ ਕਿੰਨੇ ਜਣੇ?
ਹਾਂਜੀ।
ਕਿੱਥੇ ਜਾ ਰਹੇ ਸੀ? ਅੰਮ੍ਰਿਤਸਰ?
ਹਾਂਜੀ, ਤਰਨਤਾਰਨ ਜ਼ਿਲ੍ਹੇ 'ਚ।
ਇਹ ਘਟਨਾ ਵਾਪਰ ਜੀ ਤੇ ਬੰਦਾ ਖੜਾ ਸੀ ਟਾਹਣੀ ਲੈ ਕੇ, ਗੱਡੀ ਦਾ ਐਕਸੀਡੈਂਟ ਹੋਇਆ ਸੀ ਮੋਰੇ ਤੇ ਮੈਂ ਆ ਰਿਹਾ ਸੀ ਮਗਰ ਮਗਰ ਮੋਰੇ ਗੱਡੀ ਜਾ ਰਹੀ ਸੀ, ਮਗਰ ਗੱਡੀ ਮੇਰੀ ਆ ਰਹੀ ਸੀ। ਉਹਨੇ ਬ੍ਰੇਕ ਲਾਈ ਆ, ਮੈਂ ਬ੍ਰੇਕ ਲਾਈ, ਗੱਡੀ ਘੁੰਮ ਗਈ ਆ, ਉਹ ਬੰਦੇ ਦੇ ਸਿੱਧੀ ਆ ਕੇ ਵਿੱਚ ਵੱਜੀ ਆ। ਉਹਦੇ ਸੱਟਾਂ ਲੱਗੀਆਂ ਪੱਟ ਤੇ, ਉਹ ਸੀਰੀਅਸ ਬੰਦਾ ਆ ਜੀ। ਉਹਨੂੰ ਲੈ ਕੇ ਗਿਆ, ਹਸਪੀਟਲ ਲੈ ਗਏ ਆ। ਹੁਣ ਦੇਖੋ ਜਾ ਕੇ ਪਤਾ ਲੱਗਦਾ ਕੀ ਬਣਦਾ ਉਹਦਾ ਨਾ। ਹਾਂਜੀ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ। ਅਸੀਂ Jalandhar ਤੋਂ ਆ ਰਹੇ ਸੀ, ਅੰਮ੍ਰਿਤਸਰ ਨੂੰ ਚੱਲੇ ਸੀ ਏਅਰਪੋਰਟ ਨੂੰ। ਇੱਥੇ ਵਾਪਰਿਆ ਜੀ, ਉਹ ਅੱਗੇ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਤੇ ਗੱਡੀ ਸਾਰੀ ਟ੍ਰੈਫਿਕ ਜਾਮ ਸੀ, ਗੱਡੀ ਸਾਡੀ ਖੜੀ ਸੀ। ਪਿੱਛੋਂ ਇੰਨੀ ਕੁ ਸਪੀਡ ਨਾਲ ਇਹ ਆਏ ਆਲਟੋ ਨਾਲ, ਉਹ ਸਾਡੀ ਖੜੀ ਗੱਡੀ ਅਗਲੀ ਗੱਡੀ 'ਚ ਵੀ ਜਾ ਕੇ ਲੱਗੀ। ਪਿੱਛੋਂ ਵੀ ਸਾਰੀ ਗੱਡੀ ਭੱਜੀ ਗਈ ਤੇ ਅੱਗਿਓਂ ਵੀ ਸਾਰੀ ਗੱਡੀ ਭੱਜ ਗਈ।
ਕਿੰਨੇ ਜਣੇ ਸਵਾਰ ਸੀ?
ਅਸੀਂ ਤਿੰਨ ਜਾਣੇ ਸੀ ਜੀ।
ਬਚਾ ਰਿਹਾ ਕੋਈ ਉਦਾਂ?
ਉਹ ਜਾਨੀ ਬਚਾ ਰਿਹਾ, ਪਰ ਗੱਡੀ ਭੱਜ ਗਈ ਜੀ ਸਾਰੀ ਦੀ ਸਾਰੀ।
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਮੌਕੇ ਤੇ?
ਪੁਲਿਸ ਪ੍ਰਸ਼ਾਸਨ ਤੁਹਾਨੂੰ ਪਤਾ ਹੀ ਆ।
ਨਹੀਂ ਆਇਆ?
ਹੁਣ ਆਏ ਸਾਰਾ ਕੁਝ।